ਅੱਜ ਕੈਬਨਟ ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ 'ਚ ਅਕਸਰੀ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ ਉਹ ਲੈ ਗਏ ਨੇ ਜਿਦੇ ਵਿੱਚ 10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਕੋਈ ਫਾਰਮ ਨਹੀਂ ਭਰਨਾ ਕੋਈ ਫਾਰਮੈਲਟੀ ਨਹੀਂ ਪੰਜਾਬ ਦਾ ਜਿਹੜਾ ਬਸਨੀਕ ਹੈ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੈ ਜੀ ਹੋਵੇ ਕਿ ਉੱਥੇ ਪੈਸੇ ਲੱਗਣ ਪਰ ਕੋਈ ਰੀ ਇੰਵੈਸਟਮੈਂਟ ਨਹੀਂ ਕੇ ਉਹ ਬਿੱਲ ਤੇ ਹੋਊਗਾ ਫਿਰ ਬਿੱਲ ਨੂੰ ਪਾਸ ਦੇਵਾਂਗੇ ਨਾ ਸਿੱਧਾ ਇਲਾਜ ਤੋਂ ਬਾਅਦ ਕਰੇ ਜਾ ਸਕਦਾ ਹੈ ਬਾਕੀ ਹਿਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ ਉਹਨੂੰ ਕੋਈ ਫਾਰਮ ਨਹੀਂ ਪਾਣਾ ਕੱਲ ਆਧਾਰ ਕਾਰਡ ਜਾ ਵੋਟਰ ਕਾਰਡ ਚਾਹੀਦਾ ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ ਜੇ ਕਿਸੇ ਕੋਲ ਨਹੀਂ ਵੀ ਹੋਇਆ ਨਹੀਂ ਬਣਿਆ ਤੋ ਸਿੱਧਾ ਜਾਂ ਸਿੱਧਾ ਵੀ ਜਾ ਸਕਦਾ ਹੈ ਤਾਂ ਹਸਪਤਾਲ ਚ ਵੀ ਬਣ ਜਾਊਗਾ ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ ਹਸਪਤਾਲ ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ ਵਿਕਸਿਤ ਕੰਟਰੀਆਂ ਚ ਵੀ ਸ਼ਾਇਦ ਇਦਾਂ ਦੀ ਨਾ ਹੋਵੇ ਉੱਥੇ ਵੀ ਕੰਡੀਸ਼ਨਸ ਨੇ ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ ਤੁਹਾਡੇ ਸਾਰੇ ਪਰਿਵਾਰ ਉੱਥੇ ਕਬਰ ਹੋ ਜਾਣਗੇ ਰੱਬ ਨਾ ਕਰੇ ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਅੰਦਰ ਉਸਤ ਰਹੀਏ ਪਹਿਲਾਂ ਇਹੀ ਦੁਆ ਕਰਦੇ ਹਾਂ ਹਰ ਇੱਕ ਬੰਦਾ ਜੋ ਪੰਜਾਬ ਦਾ ਉਸ ਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ 552 ਹਸਪੀਟਲ ਪ੍ਰਾਈਵੇਟ ਸੋ ਫਾਰ ਉਝ ਇੰਪੈਲਨ ਕੀਤੇ ਗਏ ਨੇ ਸਰਕਾਰੀ ਤਾਂ ਸਾਰੇ ਹੀ ਨੇ ਪਰ ਇਹ 552 ਨੂੰ ਵੀ ਅਸੀਂ ਥੋੜੇ ਮਹੀਨੇ ਤੱਕ ਹਯਾਰ ਤੋਂ ਉੱਪਰ ਲੈ ਜਾਗੇ ਮਨ ਲ অলਮੋਸਟ ਤੁਸੀਂ ਦੇਖੋ ਬੜੇ ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ ਮੈਡੀਕਲ ਵਾਸਤੇ ਟਾਈਮ ਨੂੰ ਬੋਬ क्रूशियल ਮੰਨਿਆ ਜਾਂਦਾ ਹੈ 골ਡਨ आवर ਕਹਿੰਦੇ ਆ ਇੱਕ ਪਹਿਲੇ ਪੂਰੇ ਘੰਟੇ ਨੂੰ ਅਸੀਂ ਨਹੀਂ ਚਾਹੁੰਦੇ ਕਿ ਦੇਖੋ ਮੈਂ ਇੱਕ ਇਹੋ ਜਿਹੇ ਪਿੰਡ ਚੋਂ ਆਨਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ ਮਤਲਬ ਅਰਜਿੰਦਰ ਰਾਜ ਜੇ ਬਿਮਾਰੀ ਬਹੁਤ ਜ਼ਿਆਦਾ ਵੱਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨੇ ਪਟਿਆਲੇ ਦਾ ਪਰਚਾ ਕੱਟਦਾ ਹਲ ਜੋ ਪਟਿਆਲੇ ਦਾ ਪਰਚਾ ਕੱਟ ਹੁੰਦਾ ਉਹ ਤੁਰਦਾ ਪਰਚਾ ਹੀ ਹੁੰਦਾ ਹੈ ਉਹ ਕੋਲ ਤੱਕ ਤਾਂ ਵਿਗੜ ਜਾਂਦੀ ਐਨੀ ਸਿਹਤ ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ 온ਸਕਾਈ ਟੀਵੀ ਦਿਨਾਲ